ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ Takhat Sri Harmandir ji Patna Sahib ਦੇ ਸੇਵਾਦਾਰ ਹਜ਼ੂਰੀ ਕਥਾਵਾਚਕ ਗਿਆਨੀ ਸਤਨਾਮ ਸਿੰਘ ਜੀ ਨਾਲ ਰੂਬਰੂ ਕਰਵਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ Pritpal Singh ji, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ।
ਸਾਨੂੰ ਵੀ ਬਹੁਤ ਵਧੀਆ ਲੱਗਿਆ ਜੀ। ਹੁਣ ਆਪਾਂ ਬਾਬਾ ਜੀ ਤੋਂ ਜਾਣਦੇ ਹਾਂ ਵੀ ਇਹਨਾਂ ਨੇ ਮੁੱਢਲੀ ਪੜ੍ਹਾਈ ਕਿੱਥੋਂ ਕੀਤੀ ਤੇ ਕਦੋਂ ਕਥਾ ਕਰਨੀ ਸ਼ੁਰੂ ਕੀਤੀ ਤੇ ਕਦੋਂ ਕਥਾਵਾਚਕ, ਹਜ਼ੂਰੀ ਕਥਾਵਾਚਕ ਬਣੇ ਹਰਿਮੰਦਰ ਜੀ ਪਟਨਾ ਸਾਹਿਬ ਦੇ। ਤੇ ਆਜੋ ਹੁਣ ਆਪਾਂ ਬਚਨ ਵਿਲਾਸ ਕਰਦੇ ਹਾਂ। ਬਾਬਾ ਜੀ, ਤੁਹਾਡਾ ਜਨਮ ਕਦੋਂ ਹੋਇਆ ਸੀਗਾ?
ਮੇਰਾ ਜਨਮ ਸੰਨ 90 ਦੇ ਵਿੱਚ ਹੋਇਆ ਤੇ ਉਹ ਤੋਂ ਬਾਅਦ ਫਿਰ ਸਕੂਲੀ ਵਿੱਦਿਆ ਕੀਤੀ।
ਅੱਛਾ ਜੀ।
ਸਕੂਲ ਦੀ ਵਿੱਦਿਆ ਦੇ ਨਾਲ ਨਾਲ ਹੀ ਘਰ ਦੇ ਵਿੱਚ ਭਗਵਾਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਦਾਸੀਨ ਸੰਪਰਦਾ ਦੇ ਨਾਲ ਸਾਡੇ ਪਰਿਵਾਰ ਦਾ ਸੰਬੰਧ ਹੈ ਪੁਰਾਣਾ।
ਅੱਛਾ ਜੀ।
ਤੇ ਉਹ ਤੋਂ ਨਾਲ ਹੀ ਫਿਰ ਅਸੀਂ ਜਿਹੜਾ ਹੈਗਾ ਧਾਰਮਿਕ ਤੌਰ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਲਈਆਂ।
ਅੱਛਾ ਜੀ।
ਸਾਡਾ ਜਿਹੜਾ ਪਿੰਡ ਹੈਗਾ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਂਦਿਆਂ ਰੋਡ ਤੇ ਹੈ, ਤੇ ਘਨੌਲੀ ਪਿੰਡ ਸਾਡਾ।
ਘਨੌਲੀ ਪਿੰਡ, ਅੱਛਾ ਜੀ।
ਇਹ ਰੋਡ ਤੇ ਆਉਣ ਦਾ ਮਤਲਬ ਵੀ ਸਾਲ ਦੇ ਵਿੱਚ ਦੋ ਵਾਰੀ ਬਹੁਤ ਸੋਹਣਾ ਮਾਹੌਲ ਬਣਦਾ ਹੈ।
ਹਾਂਜੀ।
ਇੱਕ ਤਾਂ ਹੋਲੇ ਮਹੱਲੇ ਦੇ ਦਿਨਾਂ ਵਿੱਚ ਜੱਤਰ ਤੱਤਰ ਸਰਬੱਤਰ ਦੇਸ਼ਾਂ ਵਿਦੇਸ਼ਾਂ ਵਿੱਚ ਗੁਰੂ ਖਾਲਸਾ ਜੀ ਆਪਣੇ ਜਾਹੋ ਜਲਾਲ ਦੇ ਨਾਲ ਉਹਨਾਂ ਸੜਕਾਂ ਤੋਂ ਨਿਕਲਣਾ, ਅਸੀਂ ਛੋਟੇ ਛੋਟੇ ਹੋਣਾ, ਦੇਖਣਾ ਸਿੰਘਾਂ ਨੂੰ ਘੋੜਿਆਂ ਤੇ, ਦਮਾਲਿਆਂ ਨੂੰ ਤੇ ਸੰਗਤਾਂ ਨੂੰ ਨੀਲੀਆਂ ਪੀਲੀਆਂ ਦਸਤਾਰਾਂ ਬੰਨ੍ਹ ਕੇ ਟਰੈਕਟਰਾਂ ਤੇ, ਘੜੂਕਿਆਂ ਤੇ, ਹਾਥੀਆਂ ਤੇ, ਘੋੜਿਆਂ ਤੇ ਜਾਂਦਿਆਂ ਬੜਾ ਮਨ ਖੁਸ਼ ਹੋਣਾ।
ਹਾਂਜੀ। ਅੱਛਾ ਜੀ। ਅੱਛਾ ਜੀ।
ਐਦਾਂ ਲੰਗਰ 'ਚ ਜਾਣਾ, ਫਿਰ ਲੰਗਰ 'ਚ ਬਾਬਾ ਜੀ ਮਿਲੇ, ਉਹਨਾਂ ਨੇ ਦੱਸਿਆ ਵੀ ਆਹ ਸੇਵਾ ਦਾ ਆਹ ਫਲ ਮਿਲਦਾ, ਆਹ ਸੇਵਾ ਦਾ ਆਹ ਫਲ ਮਿਲਦਾ।
ਅੱਛਾ ਜੀ।
ਉਹਨਾਂ ਨੇ ਸੇਵਾ ਵਿੱਚ ਲਾਇਆ। ਫਿਰ ਇੱਕ ਦਸੰਬਰ ਮਹੀਨੇ ਵਿੱਚ ਸ਼ਹੀਦੀ ਪੰਦਰਵਾੜਾ ਸਾਡੇ ਰੋਪੜ ਜ਼ਿਲ੍ਹੇ 'ਚ ਹੁੰਦਾ, ਤੇ ਉਹਦੇ ਵਿੱਚ ਦਸਵੇਂ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੀਆਂ ਕਹਾਣੀਆਂ ਹੋਣੀਆਂ। ਹੌਲੀ ਹੌਲੀ ਇੱਦਾਂ ਗੁਰਸਿੱਖੀ ਦਾ ਮਾਹੌਲ ਮਿਲਦਾ ਗਿਆ।
ਤੁਸੀਂ ਅੱਛਾ ਜੀ।
ਹਾਂਜੀ, ਫਿਰ
ਫਿਰ ਕਦੋਂ ਕਥਾਵਾਚਕ ਬਣੇ ਤੁਸੀਂ, ਹਜ਼ੂਰੀ ਕਥਾਵਾਚਕ?
ਜਿੱਦਾਂ ਹਜ਼ੂਰੀ ਕਥਾਵਾਚਕ ਤਾਂ ਸੰਨ 2023 ਦੇ ਵਿੱਚ ਮੈਂ, ਹਾਂ, 22 ਦੇ ਵਿੱਚ ਹੀ ਮਾਰਚ ਮਹੀਨੇ 24 ਤਰੀਕ ਨੂੰ ਪਟਨਾ ਸਾਹਿਬ ਜਾ ਕੇ ਸੇਵਾ ਲਈ ਹੈ।
23 ਚ। ਅੱਛਾ।
ਇਸ ਤੋਂ ਪਹਿਲਾਂ ਹੇਮਕੁੰਡ ਸਾਹਿਬ ਦੀ ਧਰਤੀ ਤੇ ਮਹਾਰਾਜ ਦੇ ਸਥਾਨ ਤੇ, ਜਿੱਥੇ ਤਪ ਸਥਾਨ ਹੈ ਦਸਵੇਂ ਪਾਤਸ਼ਾਹ ਜੀ ਦਾ, ਉੱਥੇ ਵੀ ਸੇਵਾ ਕਰਦੇ ਰਹੇ ਹਾਂ।
ਹਾਂਜੀ। ਅੱਛਾ ਜੀ।
ਔਰ ਵੱਡੀ ਵਡਿਆਈ ਹੈ ਉਸ ਸਥਾਨ ਦੀ ਜੀ। ਤੁਹਾਡੀ ਉਮਰ ਸੀ ਜਿੰਨੀ ਕੁ, ਇੰਨੀ ਕੁ ਮੇਰੀ ਉਮਰ ਸੀ ਉਦੋਂ ਲੱਗੇ ਤੇ ਸੀ।
ਅੱਛਾ ਜੀ।
ਹਾਂਜੀ।
ਤੁਸੀਂ ਗੁਰਮਤਿ ਗਿਆਨ ਕਿੰਨੀ ਕੁ ਉਮਰ 'ਚ ਲਿੱਤਾ ਸੀਗਾ?
ਗੁਰਮਤਿ ਗਿਆਨ ਜਿਵੇਂ ਸਾਡੇ ਪਿੰਡਾਂ ਵਿੱਚ ਕਲਾਸਾਂ ਲੱਗਦੀਆਂ ਸੀ ਗੁਰਦੁਆਰਿਆਂ ਦੇ ਵਿੱਚ। ਸਾਡੇ ਪਿੰਡ ਦਾ ਇਹੋ ਜਿਹਾ ਮਾਹੌਲ ਹੈ ਕਿ ਸਾਡੇ ਪਿੰਡ 'ਚ ਹਰ ਬੱਚਾ ਕੀਰਤਨੀਆ ਹੈ।
ਅੱਛਾ ਜੀ।
ਵੱਡੇ ਬੱਚੇ ਛੋਟੇ ਬੱਚਿਆਂ ਨੂੰ ਸਿਖਾਉਂਦੇ ਆ ਵੀ ਅਸੀਂ ਗੁਰਦੁਆਰਾ ਸਾਹਿਬ ਜਾਣਾ, ਤੇ ਸਾਡੇ ਜਿਹੜੇ ਵੱਡੇ ਸੀ ਉਹਨਾਂ ਨੇ ਸਾਨੂੰ ਹਾਰਮੋਨੀਅਮ, ਤਬਲਾ, ਇਹ ਚੀਜ਼ਾਂ ਸਿਖਾਈਆਂ।
ਅੱਛਾ ਜੀ।
ਤੇ ਇੱਦਾਂ ਦੇਖ ਦੇਖ ਕੇ ਫਿਰ ਜਿਹੜਾ ਗੁਰਬਾਣੀ ਦੀ ਗੁੜ੍ਹਤੀ ਗਿਆਨ ਪ੍ਰਾਪਤ ਹੋਇਆ।
ਅੱਛਾ ਜੀ। ਤੁਸੀਂ ਪਹਿਲਾਂ ਵੀ ਹੇਮਕੁੰਟ ਸਾਹਿਬ ਤੋਂ ਪਹਿਲਾਂ ਵੀ ਕਿਤੇ ਸੇਵਾ ਕਰਦੇ ਸੀ?
ਹੇਮਕੁੰਟ ਸਾਹਿਬ ਤੋਂ ਪਹਿਲਾਂ ਅਸੀਂ 5 ਸਾਲ 6 ਸਾਲ ਤਕਰੀਬਨ 9 ਤੋਂ ਲੈ ਕੇ 16 ਤੱਕ ਸਿੰਘ ਸਭਾ ਗੁਰਦੁਆਰਾ ਰੋਪੜ ਦੇ ਵਿੱਚ, ਫਿਰ ਉਹ ਤੋਂ ਬਾਅਦ ਹੇਮਕੁੰਟ ਸਾਹਿਬ, ਫਿਰ ਦਿੱਲੀ ਦੇ ਫਤਿਹ ਨਗਰ ਗੁਰਦੁਆਰਾ ਜਿਹੜਾ ਉੱਥੇ ਵੀ ਸੇਵਾ ਕੀਤੀ।
ਅੱਛਾ ਜੀ। ਅੱਛਾ ਜੀ।
ਤੇ ਫਿਰ ਉਸ ਤੋਂ ਬਾਅਦ ਅੱਜ ਤਖਤ ਪਟਨਾ ਸਾਹਿਬ ਤਕਰੀਬਨ 4 ਸਾਲ ਰਨਿੰਗ ਹੈ, 3 ਸਾਲ ਪੂਰੇ ਹੋ ਚੁੱਕੇ ਹੈ, ਚੌਥਾ ਸਾਲ ਰਨਿੰਗ ਹੈ।
ਅੱਛਾ ਜੀ।
ਔਰ ਸੇਵਾ ਕਰਦਿਆਂ ਨੂੰ ਗੁਰਦੁਆਰਾ ਬਾਲ ਲੀਲਾ ਮਹਾਂਪੁਰਸ਼ ਸ਼੍ਰੀ ਮਾਨ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਬਾਬਾ ਜੀ, ਬਾਬਾ ਗੁਰਵਿੰਦਰ ਸਿੰਘ ਸਾਹਿਬ ਜੀ, ਬਾਬਾ ਸੁਖਵਿੰਦਰ ਸਿੰਘ ਸਾਹਿਬ ਜੀ, ਇੱਦਾਂ ਤੇ ਮਾਹੌਲ ਮਿਲਿਆ।
ਹਾਂਜੀ।
ਫਿਰ ਇਸੇ ਤਰ੍ਹਾਂ ਸਿੱਖ ਸਟੂਡੈਂਟ ਫੈਡਰੇਸ਼ਨ ਗਰੇਵਾਲ, ਜਦੋਂ ਅਸੀਂ ਸਾਲ 2009 ਵਿੱਚ ਫੈਡਰੇਸ਼ਨ ਦੇ ਪ੍ਰਧਾਨ ਜਿਹੜੇ ਗੁਰਚਰਨ ਸਿੰਘ ਗਰੇਵਾਲ ਜੀ, ਉਹ ਗੁਰਦੁਆਰਾ ਸਿੰਘ ਸਭਾ ਆਏ ਕਰਦੇ ਸੀ।
ਅੱਛਾ ਜੀ।
ਜੂਨ ਦੇ ਮਹੀਨੇ ਵਿੱਚ ਉਹਨਾਂ ਨੇ ਬੱਚਿਆਂ ਨੂੰ ਇਕੱਠੇ ਕਰਕੇ ਕੈਂਪ ਲਾਉਣਾ, ਜਿਹਦੇ ਸਾਡੇ ਪ੍ਰਧਾਨ ਜੀ ਰੋਪੜ ਦੇ ਹਿੰਮਤ ਸਿੰਘ ਰਾਜਾ ਜੀ, ਉਹ ਵੀ ਉੱਥੇ ਉਹ ਸਾਨੂੰ ਬੁਲਾਉਂਦੇ ਰਹਿੰਦੇ ਸੀ।
ਅੱਛਾ ਜੀ। ਗਰਮੀ ਦੀਆਂ ਛੁੱਟੀਆਂ 'ਚ? ਅੱਛਾ ਜੀ।
ਤੇ ਇੱਦਾਂ ਅਸੀਂ ਹੌਲੀ ਹੌਲੀ ਸਿੱਖੀ ਦੇ ਨਾਲ ਜਿਹੜਾ ਜੁੜਦੇ ਗਏ।
ਅੱਛਾ ਜੀ।
ਹਾਂਜੀ।
ਤੁਸੀਂ ਕਥਾ ਕਿੱਥੋਂ ਕਰਨੀ ਸਟਾਰਟ ਕੀਤੀ ਸੀਗੀ?
ਕਥਾ ਤਾਂ ਮੈਂ ਸ਼ੁਰੂ ਤੋਂ ਹੀ ਸ਼ੁਰੂ ਕਰਤੀ ਸੀ, ਜਦੋਂ ਜੰਮਿਆ ਉਹ ਤੋਂ ਬਾਅਦ ਨਾਲੇ ਸ਼ੁਰੂ ਕਰਤੀ ਸੀ। ਪਹਿਲਾਂ ਘਰਦਿਆਂ ਨੂੰ ਹੀ ਸਮਝ ਆਉਂਦੀ ਸੀ, ਹੌਲੀ ਹੌਲੀ ਜਿਹੜਾ ਉਹ ਮਿੱਤਰ ਦੋਸਤ, ਮਤਲਬ ਮੇਰਾ ਕਹਿਣ ਦਾ ਮਤਲਬ ਬਚਪਨ ਤੋਂ ਹੀ ਲਾਗ ਸੀ।
ਅੱਛਾ ਜੀ। ਅੱਛਾ। ਅੱਛਾ ਜੀ।
ਮੈਨੂੰ ਯਾਦ ਆ ਵੀ 6ਵੀਂ ਕਲਾਸ 'ਚ ਮੈਂ ਆਨੰਦ ਸਾਹਿਬ ਦੀ ਕਥਾ, ਜੋ ਸਾਡੇ ਇਲੈਕਟਿਵ ਪੰਜਾਬੀ ਪੜ੍ਹਾਉਂਦੇ ਮੈਡਮ ਜਸਵੀਰ ਕੌਰ ਸੀ, ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਪਰਿਵਾਰ 'ਚ 6ਵੀਂ ਕਲਾਸ 'ਚ ਮੈਂ ਆਨੰਦ ਸਾਹਿਬ ਦੀ ਕਥਾ ਕੀਤੀ।
ਅੱਛਾ ਜੀ। ਅੱਛਾ ਜੀ।
ਕਿਉਂਕਿ ਅੰਦਰੋਂ ਹੀ ਸੀ ਵੀ ਪਰਿਵਾਰ ਦਾ ਮਾਹੌਲ ਇੱਦਾਂ ਦਾ ਸੀ ਗੁਰਸਿੱਖੀ ਦਾ, ਉਦਾਸੀਨ ਸੰਪਰਦਾ ਦੇ ਹੋਣ ਕਰਕੇ ਵੀ ਘਰ ਦੇ ਵਿੱਚੋਂ ਹੀ ਸਾਡੇ ਜਿਹੜੇ ਹੈ ਮਹਾਂਪੁਰਖ ਆਉਂਦੇ ਜਾਂਦੇ ਸੀ ਤੇ ਉਹਨਾਂ ਤੋਂ ਸ਼ਬਦ ਭੇਦ ਮਿਲਣਾ ਤੇ ਸ਼ਬਦ ਦੀ ਕਮਾਈ, ਭਗਤ ਪ੍ਰਹਿਲਾਦ, ਭਗਤ ਧਰੂ, ਇਸੇ ਤਰ੍ਹਾਂ ਭੀਲਣੀ ਜੀ ਤੇ ਦ੍ਰੋਪਦੀ ਜੀ ਤੇ ਗਨਕਾ, ਇਹ ਕਿੱਸੇ ਸੁਣਦੇ ਰਹਿਣਾ, ਉਹਨਾਂ ਦੀ ਕਹਾਣੀਆਂ ਸੁਣਨੀਆਂ, ਮਾਂ ਭਗਤਾਂ ਦਾ ਇਤਿਹਾਸ, ਇੱਦਾਂ ਭਗਤੀ ਵੱਲ ਮਨ ਜੁੜ ਗਿਆ।
ਅੱਛਾ ਜੀ। ਅੱਛਾ ਜੀ।
ਸਕੂਲ 'ਚ ਵੀ ਜਦ 6ਵੀਂ ਕਲਾਸ 'ਚ ਸੀ, ਕੋਈ ਖਾਲੀ ਪੀਰੀਅਡ ਹੋਣਾ, ਮੈਡਮਾਂ ਮਾਸਟਰਾਂ ਨੇ ਮੈਨੂੰ ਸੱਦ ਲੈਣਾ ਤੇ ਫਿਰ ਮੈਂ ਭਜਨ ਗਾਉਣਾ, ਗੁਰਬਾਣੀ ਦੇ ਸ਼ਬਦ ਗਾਉਣੇ, ਫਿਰ ਉਹ ਸ਼ਬਦ ਦੇ ਅਰਥ ਪੁੱਛ ਲੈਣੇ, ਹੌਲੀ ਹੌਲੀ ਅਰਥ ਕਰਨ ਲੱਗ ਗਿਆ ਮੈਂ।
ਅੱਛਾ ਜੀ। ਅੱਛਾ ਜੀ।
ਇੱਦਾਂ ਸਕੂਲ ਤੋਂ ਹੀ ਮਤਲਬ ਸ਼ੁਰੂ ਕਰ ਲਈ ਸੀ।
ਠੀਕ ਹੈ ਜੀ।
ਸਕੂਲ ਤੋਂ ਬਾਅਦ ਹਾਂ ਫਿਰ ਬੱਚੇ ਪਿੰਡ ਵਿੱਚ ਆ ਕੇ ਬੱਚਿਆਂ ਨੂੰ ਪੜ੍ਹਾਉਣਾ,
ਸਕੂਲ 'ਚ ਵੀ ਕਰਦੇ ਹੁੰਦੇ? ਅੱਛਾ ਜੀ।
ਜਿੰਨਾ ਕੁ ਆਪ ਪੜ੍ਹੇ ਹੋਣਾ ਛੋਟੇ ਛੋਟੇ ਬੱਚਿਆਂ ਨੂੰ ਪੜ੍ਹਾਉਣਾ, ਇੱਕ ਓਂਕਾਰ ਸਤਨਾਮ, ਇਹ ਪੰਜਵੀਂ ਛੇਵੀਂ ਦੇ ਹਾਂ ਕਲਾਸਾਂ ਬੱਚੇ ਆਪਾਂ ਬੜੀ ਲੰਮੇ ਸਮੇਂ ਤੋਂ ਪੜ੍ਹਾਉਂਦੇ ਰਹੇ ਹਾਂ।
ਕਲਾਸਾਂ ਦੇਣ ਲੱਗ ਗਏ ਸੀ। ਠੀਕ ਹੈ ਜੀ। ਅੱਛਾ। ਬਾਬਾ ਜੀ, ਅੱਜ ਕੱਲ੍ਹ ਅਸੀਂ ਬੱਚੇ ਮਤਲਬ ਜਿਵੇਂ ਪੜ੍ਹਾਈ ਕਰਦੇ ਹਾਂ, ਉਹਦੇ ਨਾਲ ਗੁਰਮਤਿ ਵਿੱਦਿਆ ਕਿੰਨੀ ਕੁ ਜ਼ਰੂਰੀ ਆ?
ਵਿੱਦਿਆ ਮਤਲਬ ਬਹੁਤ ਜ਼ਰੂਰੀ ਹੈ। ਜਿਵੇਂ ਬੀਜ ਪਾਉਣ ਤੋਂ ਬਾਅਦ ਪਾਣੀ ਜਿੰਨੀ ਜ਼ਰੂਰਤ ਪਾਣੀ ਦੀ ਹੈ ਨਾ, ਬੀਜ ਪਾਉਣ ਤੋਂ ਬਾਅਦ ਉਨਾ ਜਿਹੜਾ ਗੁਰਮਤਿ ਦੀ ਜ਼ਰੂਰਤ ਹੈ।
ਹਾਂਜੀ।
ਪਾਣੀ ਬਿਨਾਂ ਖੇਤੀ ਨਹੀਂ ਹੋ ਸਕਦੀ।
ਅੱਛਾ ਜੀ।
ਦੁਨਿਆਵੀ ਵਿੱਦਿਆ ਜਿੰਨੀ ਮਰਜ਼ੀ ਪੜ੍ਹ ਲਈਏ, ਜੇ ਗੁਰਮਤਿ ਦੀ ਵਿੱਦਿਆ ਨਹੀਂ ਹੈਗਾ ਤਾਂ ਜੀਵਨ ਕਾਮਯਾਬ ਨਹੀਂ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ।
ਅੱਜ ਲੋਕੀ ਵਿੱਦਿਆ ਗ੍ਰਹਿਣ ਕਰਦੇ ਆ, ਪਰ ਉਹਦਾ ਮਿਸਯੂਜ਼ ਕਰਦੇ। ਜਿਵੇਂ ਡਾਕਟਰ ਇੱਕ ਵਿੱਦਿਆ ਲੈਂਦਾ ਮਰੀਜ਼ ਦੀ ਜਾਨ ਬਚਾਉਣ ਲਈ, ਪਰ ਉਹਦੇ ਕੋਲ ਗੁਰਮਤਿ ਦੀ ਵਿੱਦਿਆ ਨਹੀਂ ਹੈਗੀ, ਪਰ ਉਸ ਵਿੱਦਿਆ ਦੇ ਨਾਲ ਉਹ ਕਿਡਨੀਆਂ ਕੱਢ ਕੇ ਵੇਚ ਰਿਹਾ, ਗੁਰਦੇ ਵੇਚ ਰਿਹਾ, ਹੋਰ ਕਈ ਪਾਰਟ ਬਾਡੀ ਦੇ ਜਿਹੜੇ ਹੈ ਉਹ ਵੇਚ ਰਿਹਾ।
ਹਾਂਜੀ,
ਕਿਉਂ ਵੇਚ ਰਿਹਾ? ਵਿੱਦਿਆ ਤਾਂ ਉਹਦੇ ਕੋਲ ਹੈ, ਪਰ ਉਹਦੇ ਕੋਲ ਗੁਰਮਤਿ ਦੀ ਵਿੱਦਿਆ ਨਹੀਂ। ਜੇ ਉਹਦੇ ਕੋਲ ਗੁਰਮਤਿ ਦੀ ਵਿੱਦਿਆ ਹੋਏਗੀ, ਫਿਰ ਉਹ ਪਾਪ ਕਰਮ ਨਹੀਂ ਕਰੇਗਾ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਜੇ ਉਹ ਪਰਉਪਕਾਰ ਵਾਸਤੇ ਵਿੱਦਿਆ ਨੂੰ ਵਰਤਿਆ ਜਾਂਦਾ ਹੈ, ਤੇ ਪਰਉਪਕਾਰ ਦੀ ਭਾਵਨਾ ਗੁਰਮਤਿ ਪੜ੍ਹੇ ਬਿਨਾਂ ਨਹੀਂ ਆ ਸਕਦੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਅੱਜ ਕੱਲ੍ਹ ਕੋਈ ਬੱਚਾ ਵੀ ਗੁਰਮਤਿ ਦਾ ਗਿਆਨ ਨਹੀਂ ਲੈਣਾ ਚਾਹੁੰਦਾ, ਕੋਈ ਵੀ ਜਿਹਨੂੰ ਵੀ ਪੁੱਛ ਲਓ, ਸਾਰਿਆਂ ਨੇ ਬਾਹਰ ਜਾਣਾ, ਕੈਨੇਡਾ, ਅਮਰੀਕਾ, ਤੇ ਕੋਈ ਵੀ ਪਾਠ ਨਹੀਂ ਕਰਨਾ ਚਾਹੁੰਦਾ। ਉਹਦੇ ਬਾਰੇ ਕੀ ਵਿਚਾਰ ਨੇ ਤੁਹਾਡੇ?
ਜਿੱਦਾਂ ਜਿਹੜੇ ਬਾਹਰ ਜਾਣਾ ਚਾਹੁੰਦੇ ਆ, ਉਹ ਇੱਕ ਦੇਖਾ ਦੇਖੀ ਹੈ, ਇੱਕ ਲੋਕ ਲਹਿਰ ਜਿਹੜੀ ਹੈ ਸੰਸਾਰ 'ਚ ਚੱਲਦੀ ਹੈ।
ਅੱਛਾ ਜੀ।
ਜੋ ਲੋਕ ਲਹਿਰ ਹੈ ਉਹ ਖਾਣ ਦੀ, ਪਹਿਨਣ ਦੀ, ਸਰਵਾਈਵ ਕਰਨ ਦੀ।
ਅੱਛਾ ਜੀ।
ਕਈ ਵਾਰ ਲੋਕ ਲਹਿਰ ਹੁੰਦੀ ਹੈ ਪਹਿਨਣ ਦੀ, ਜਿਹਨੂੰ ਕਹਿੰਦੇ ਫੈਸ਼ਨ, ਵੀ ਇੱਕ ਨੇ ਪਹਿਨ ਲਿਆ, ਦੂਜੇ ਨੇ ਪਹਿਨ ਲਿਆ, ਤੀਜੇ ਨੇ ਪਹਿਨ ਲਿਆ। ਇਹਦੇ ਖਾਣਿਆਂ ਦੀ ਲੋਕ ਲਹਿਰ ਚੱਲਦੀ ਆ ਵੀ ਆਹ ਚੀਜ਼ ਉੱਥੇ ਬਣੀ ਸੀ, ਉਹਨਾਂ ਨੇ ਬਣਾਈ, ਉੱਥੋਂ ਕਾਪੀ ਕਰਦੇ ਵੀ ਆਪਾਂ ਆਪਣੇ ਪਿੰਡ ਬਣਾਈਏ, ਆਪਣੇ ਘਰੇ ਬਣਾਈਏ।
ਠੀਕ ਹੈ ਜੀ। ਅੱਛਾ ਜੀ।
ਇਹ ਤਰ੍ਹਾਂ ਜਿਹੜੀ ਵਿਦੇਸ਼ ਜਾਣ ਦੀ ਇਹ ਲੋਕ ਲਹਿਰ ਹੈ, ਇਹ ਲੋਕ ਲਹਿਰ 'ਚ ਬੱਚੇ ਫਸ ਚੁੱਕੇ ਆ। ਜਿਹੜੀ ਲਹਿਰ ਹੈ ਇਹ ਚੰਗੀਆਂ ਵੀ ਹੁੰਦੀਆਂ ਲਹਿਰਾਂ, ਮਾੜੀਆਂ, ਦੋ ਤਰ੍ਹਾਂ ਦੀਆਂ ਲਹਿਰਾਂ ਹੁੰਦੀਆਂ। ਇੱਕ ਲਹਿਰ ਹੁੰਦੀ ਆ ਡੁਬੋਣ ਵਾਲੀ, ਇੱਕ ਤਾਰਨ ਵਾਲੀ।
ਅੱਛਾ ਜੀ।
ਸਮੁੰਦਰ 'ਚ ਆਪਾਂ ਦੇਖਦੇ ਹਾਂ ਨਾ, ਇੱਕ ਲਹਿਰ ਇੱਦਾਂ ਦੀ ਆਉਂਦੀ ਹੈ ਵੀ ਉਹ ਡੁਬੋ ਦਿੰਦੀ ਹੈ, ਤੇ ਇੱਕ ਲਹਿਰ ਡੁੱਬੇ ਨੂੰ ਬਾਹਰ ਕੰਢੇ ਦੇ ਉੱਤੇ ਸੁੱਟ ਦਿੰਦੀ, ਬਾਹਰ ਆ ਕੇ ਤਾਰ ਦਿੰਦੀ।
ਠੀਕ ਹੈ ਜੀ। ਠੀਕ। ਹਾਂਜੀ।
ਜਿਹੜੀ ਇਹ ਵਿਦੇਸ਼ ਜਾਣ ਵਾਲੀ ਲਹਿਰ ਹੈ, ਇਹ ਡੁਬੋਣ ਵਾਲੀ ਲਹਿਰ ਹੈ,
ਅੱਛਾ ਜੀ।
ਇਹ ਤਾਰਨ ਵਾਲੀ ਲਹਿਰ ਨਹੀਂ ਹੈ।
ਠੀਕ।
ਕਿਉਂਕਿ ਆਪਣਾ ਮੁਲਕ ਛੱਡ ਕੇ, ਆਪਣੀ ਬੋਲੀ ਛੱਡ ਕੇ, ਆਪਣੇ ਖਾਣੇ ਛੱਡ ਕੇ ਸਰਵਾਈਵ ਕਰਨਾ ਬੜਾ ਔਖਾ ਹੈ।
ਹਾਂਜੀ।
ਕੁਝ ਸਾਲ ਤੱਕ ਕੀਤਾ ਜਾ ਸਕਦਾ, ਪਰ ਸਾਰੀ ਜ਼ਿੰਦਗੀ ਕਰਨਾ ਤੇ ਇਹਦੇ ਨਾਲ ਬੜਾ ਨੁਕਸਾਨ ਹੁੰਦਾ। ਰਹੀ ਗੱਲ ਗੁਰਮਤਿ ਨਹੀਂ ਸਿੱਖਦੇ, ਉਹਦੇ ਪਿੱਛੇ ਜੋ ਗੁਰੂ ਸਾਹਿਬਾਨਾਂ ਦੀ ਜਿਹੜੀ ਸੋਚ ਹੈ ਉਹਨੂੰ ਅਸੀਂ ਧਾਰਨ ਨਹੀਂ ਕੀਤਾ।
ਹਾਂਜੀ।
ਜਿਵੇਂ ਗੁਰਸਿੱਖ ਕਲੋਨੀਆਂ ਨਹੀਂ ਰਹੀਆਂ।
ਠੀਕ ਹੈ ਜੀ।
ਗੁਰੂ ਸਾਹਿਬਾਨਾਂ ਨੇ ਨਗਰ ਇਸ ਕਰਕੇ ਵਸਾਏ ਸੀ ਤਾਂ ਕਿ ਉੱਥੇ ਇੱਕ ਵਿਚਾਰਧਾਰਾ ਦੇ ਲੋਕ ਰਹਿਣਗੇ।
ਅੱਛਾ ਜੀ।
ਮਤਲਬ ਵਿਚਾਰਧਾਰਾ ਖਤਮ ਹੋ ਰਹੀ ਹੈ ਗੁਰਸਿੱਖੀ ਵਾਲੀ। ਗੁਰਦੁਆਰਾ ਸਾਹਿਬ ਜਾਓਗੇ, ਉੱਥੇ ਪ੍ਰਧਾਨਗੀ ਦੇ ਰੌਲੇ, ਉੱਥੇ ਮੈਂਬਰਸ਼ਿਪ ਦਾ ਰੌਲਾ, ਆਪੋ ਵੱਧ ਮਤਲਬ ਆਪਸ 'ਚ ਝਗੜੇ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਸਕੂਲ ਵਿੱਚ ਜਾਵਾਂਗੇ, ਉੱਥੇ ਜਿਹੜਾ ਹੈਗਾ ਸਕੂਲ ਦੇ ਵਿੱਚ ਪੜ੍ਹਾਈ ਉਹ ਇੰਨੀ ਮਾਸਟਰ ਕਰਾਉਂਦੇ ਆ, ਬੱਚਿਆਂ ਨੂੰ ਧਾਰਮਿਕ ਵਿੱਦਿਆ ਉੱਥੇ ਨਹੀਂ ਮਿਲਦੀ ਹੈਗੀ।
ਹਾਂਜੀ। ਠੀਕ ਹੈ ਜੀ।
ਜੇ ਇਤਿਹਾਸ ਦਿੱਤਾ ਵੀ ਜਾਂਦਾ, ਉਹ ਬਚਿਆ ਕੁਚਿਆ ਜਿਹਾ ਇਤਿਹਾਸ ਦਿੱਤਾ ਜਾਂਦਾ ਹੈ।
ਠੀਕ ਹੈ ਜੀ।
ਹਾਂਜੀ।
ਅੱਜ ਕੱਲ੍ਹ ਪੇਰੈਂਟਸ ਤੇ ਸਕੂਲਾਂ ਦੀ ਕੀ ਜ਼ਿੰਮੇਵਾਰੀ ਬਣਦੀ ਹੈ ਵੀ ਉਹ ਗੁਰਮਤਿ ਦਾ ਗਿਆਨ ਦੇਣ ਜਵਾਕਾਂ ਨੂੰ?
ਜਵਾਕਾਂ ਨੂੰ ਸਭ ਤੋਂ ਪਹਿਲਾਂ ਸਕੂਲ ਤਾਂ ਮਾਂ-ਬਾਪ ਹੀ ਹੁੰਦੇ ਆ ਘਰ ਦੇ ਵਿੱਚ।
ਅਗਰ ਬੱਚਿਆਂ ਨੂੰ ਘਰ 'ਚ ਹੀ ਮਾਹੌਲ ਦਿੱਤਾ ਜਾਏ, ਸਿੱਖ ਸਿੱਖਣੀ ਜੇ ਮਿਲ ਬਹਿ, ਗੁਰਮੁਖੀ ਕੇ ਅੱਖਰ ਲਹੈ, ਉਹ ਆਪਣੇ ਬੱਚੇ ਨੂੰ ਗੁਰਮੁਖੀ ਅੱਖਰਾਂ ਦੀ ਪਛਾਣ ਕਰਾਵੇ।
ਹਾਂਜੀ। ਠੀਕ ਹੈ ਜੀ।
ਫਿਰ ਦੂਸਰਾ, ਸਾਨੂੰ ਉਹਨਾਂ ਸਕੂਲਾਂ ਨੂੰ ਨਹੀਂ ਚੁਣਨਾ ਚਾਹੀਦਾ ਜਿੱਥੇ ਗੁਰਮਤਿ ਦਾ ਗਿਆਨ ਨਹੀਂ ਦਿੱਤਾ ਜਾਂਦਾ। ਜਿਹਨੇ ਕਾਨਵੈਂਟ ਸਕੂਲ ਹੈਗੇ ਆ, ਕਾਨਵੈਂਟ ਸਕੂਲਾਂ ਦੇ ਵਿੱਚ ਗੁਰਮਤਿ ਗਿਆਨ ਨਹੀਂ ਦਿੱਤਾ ਜਾਂਦਾ।
ਠੀਕ।
ਉੱਥੇ ਕ੍ਰਾਈਸਟ ਈਸਾ ਬਾਰੇ ਔਰ ਹੋਰਨਾਂ ਸੰਤਾਂ ਬਾਰੇ ਪੜ੍ਹਾਇਆ ਜਾਂਦਾ ਹੈ।
ਅੱਛਾ ਜੀ।
ਪਰ ਉੱਥੇ ਉਹ ਸਕੂਲ ਸਾਡੇ ਮਾਂ-ਬਾਪ ਨੂੰ ਚੁਣਨੇ ਚਾਹੀਦੇ ਜਿੱਥੇ ਜਪਜੀ ਸਾਹਿਬ ਔਰ ਸ਼ਹੀਦਾਂ ਬਾਰੇ, ਇਤਿਹਾਸ ਬਾਰੇ ਦੱਸਿਆ ਜਾਵੇ।
ਹਾਂਜੀ। ਅੱਛਾ।
ਔਰ ਸਕੂਲ ਜਿਹੜੇ ਆ, ਜਿਹੜੇ ਖਾਲਸਾ ਸਕੂਲ ਆ ਜਿਹੜੇ, ਉਹ ਕੇਵਲ ਹੁਣ ਨਾਮ ਦੇ ਸਕੂਲ ਖਾਲਸਾ ਰਹਿ ਗਏ ਆ।
ਅੱਛਾ ਜੀ।
ਉੱਥੇ ਦੇ ਸਟਾਫ ਨੂੰ, ਉੱਥੇ ਦੇ ਅਧਿਕਾਰੀਆਂ ਨੂੰ ਚਾਹੀਦਾ ਹੈ, ਉੱਥੇ ਖਾਲਸਾਈ ਰਹੁ ਰੀਤ ਰਵਾਇਤਾਂ ਅਨੁਸਾਰ ਬੱਚਿਆਂ ਨੂੰ ਇਤਿਹਾਸ ਅਤੇ ਦੁਨਿਆਵੀ ਪੜ੍ਹਾਈ ਕਰਵਾਈ ਜਾਵੇ। ਇਹ ਜ਼ਿੰਮੇਵਾਰੀ ਮਾਤਾ ਪਿਤਾ ਦੀ ਬਣਦੀ ਆ ਤੇ ਟੀਚਰਾਂ ਦੀ।
ਬਾਬਾ ਜੀ, ਸਾਨੂੰ ਪਟਨਾ ਸਾਹਿਬ ਬਾਰੇ ਦੱਸੋ, ਜਿਵੇਂ ਅਸੀਂ ਤੁਹਾਡੀਆਂ ਕਥਾ ਸੁਣਦੇ ਹਾਂ ਰੋਜ਼, ਜਿੱਦਣ ਵੀ ਤੁਸੀਂ ਕਥਾ ਕਰਦੇ ਹੋ ਉੱਦਣ ਵੀ ਸੁਣਦੇ ਹਾਂ, ਮਤਲਬ ਰੋਜ਼ ਹੀ ਅਸੀਂ ਕਥਾ ਸੁਣਦੇ ਹਾਂ ਤੁਹਾਡੀ। ਤੇ ਹੋਰ ਦੱਸੋ ਜਿਨ੍ਹਾਂ ਨੂੰ ਨਹੀਂ ਪਤਾ ਸੰਗਤਾਂ ਨੂੰ ਗੁਰੂ ਮਹਾਰਾਜ ਬਾਰੇ, ਤੇ ਕੀ ਚੋਜਾਂ ਕਰਦੇ ਹੁੰਦੇ ਸੀਗੇ ਬਚਪਨ 'ਚ ਉਹ?
ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਪਟਨਾ ਸ਼ਹਿਰ ਬਾਰੇ ਬਹੁਤ ਘੱਟ ਸੰਗਤ ਜਾਣਦੀ ਹੈ ਵੀ ਉੱਥੇ ਗੁਰੂ ਨਾਨਕ ਸਾਹਿਬ ਪਹਿਲਾਂ ਆਏ।
ਅੱਛਾ ਜੀ।
ਪਹਿਲੀ ਉਦਾਸੀ ਟਾਈਮ ਗੁਰੂ ਨਾਨਕ ਜੀ ਆ ਕੇ ਉੱਥੇ ਸਾਲਸਰਾਏ ਜੌਹਰੀ ਦਾ ਘਰ, ਜਿੱਥੇ ਅੱਜ ਤਖਤ ਪਟਨਾ ਸਾਹਿਬ ਗੁਰਦੁਆਰਾ ਬਣਿਆ ਹੈ, ਇਹ ਸਾਲਸਰਾਏ ਜੌਹਰੀ ਦਾ ਘਰ ਹੁੰਦਾ ਸੀ।
ਹਾਂਜੀ। ਅੱਛਾ ਜੀ।
ਮਹਾਰਾਜ ਇੱਥੇ ਰੁਕਦੇ ਆ ਤੇ ਸਿੱਖ ਧਰਮ ਦੀ ਪਹਿਲੀ ਮੰਜੀ ਬਿਹਾਰ ਦੇ ਵਿੱਚ ਜਿਹੜਾ ਸਿੱਖ ਧਰਮ ਦਾ ਪਹਿਲਾ ਗੁਰਦੁਆਰਾ ਹੈ, ਉਹ ਮਹਾਰਾਜ ਜੀ ਨੇ ਉੱਥੇ ਬਣਵਾਇਆ, ਗੁਰੂ ਨਾਨਕ ਸਾਹਿਬ ਜੀ ਨੇ।
ਹਾਂਜੀ। ਬਿਹਾਰ ਦੇ। ਠੀਕ ਹੈ।
ਫਿਰ ਇਸੇ ਜਗ੍ਹਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਆਉਂਦੇ ਆ।
ਅੱਛਾ। ਅੱਛਾ ਜੀ।
ਫਿਰ ਇਸੇ ਹਵੇਲੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਜੋ ਹੈ ਪੋਹ ਸੁਦੀ 7 ਨੂੰ ਅਵਤਾਰ ਹੁੰਦਾ ਹੈ।
ਅੱਛਾ ਜੀ।
ਹਾਂਜੀ, ਤੇ ਰਾਤ ਨੂੰ ਗੁਰੂ ਸਾਹਿਬ ਜੀ ਇਸੇ ਜਗ੍ਹਾ ਅਵਤਾਰ ਧਾਰਨ ਕਰਦੇ ਆ। ਔਰ ਇਹ ਬਹੁਤ ਘੱਟ ਸੰਗਤਾਂ ਜਾਣਦੀਆਂ ਵੀ ਇੱਥੇ ਗੁਰੂ ਨਾਨਕ ਸਾਹਿਬ ਪਹਿਲਾਂ ਆਏ ਆ ਤੇ ਉਸੇ ਹਵੇਲੀ ਦੇ ਵਿੱਚ ਫਿਰ ਗੁਰੂ ਜੀ ਗੁਰੂ ਤੇਗ ਬਹਾਦਰ ਜੀ ਰੁਕਦੇ ਆ ਆਪਣੇ ਮਾਤਾ ਨਾਨਕੀ ਨਾਲ, ਮਤੀ ਦਾਸ ਜੀ, ਸਤੀ ਦਾਸ ਜੀ, ਦਿਆਲ ਦਾਸ ਜੀ, ਭਾਈ ਦਿਆਲਾ ਜੀ ਜਿਨ੍ਹਾਂ ਨੂੰ ਕਹਿੰਦੇ ਆ। ਤੇ ਇਸੇ ਤਰ੍ਹਾਂ ਮਹਾਰਾਜ ਜੀ ਦੇ ਆਪਣਾ ਪਰਿਵਾਰ, ਸਹੁਰੇ ਪਰਿਵਾਰ ਚ ਉਹਨਾਂ ਦੇ ਸਾਲਾ ਜੀ ਕਿਰਪਾਲ ਚੰਦ, ਮਿਹਰ ਚੰਦ ਜੀ, ਉਹ ਵੀ ਉੱਥੇ ਰੁਕਦੇ ਆ।
ਅੱਛਾ ਜੀ।
ਔਰ ਇਹ ਤੋਂ ਇਲਾਵਾ ਪਟਨਾ ਸਾਹਿਬ ਵਿੱਚ ਬਹੁਤ ਸੰਗਤਾਂ ਘੱਟ ਜਾਣਦੀਆਂ ਵੀ ਜਿੱਥੇ ਨਿਸ਼ਾਨ ਸਾਹਿਬ ਬਣਿਆ, ਜਿੱਧਰੋਂ ਦਰਬਾਰ ਸਾਹਿਬ ਐਂਟਰੀ ਕਰਦੇ ਆ, ਜਦੋਂ ਪੀਰ ਭੀਖਣ ਸ਼ਾਹ ਕੜਾਮ ਤੋਂ ਚੱਲ ਕੇ ਗਿਆ, ਔਰ ਉਹਨੇ ਜਦੋਂ ਦਰਵਾਜ਼ੇ ਤੇ ਬਹਿ ਕੇ ਦਰਸ਼ਨਾਂ ਦੀ ਮੰਗ ਕੀਤੀ, ਅਗਲੇ ਦਿਨ ਪੂਰੀ ਰਾਤ ਬੈਠਾ ਰਿਹਾ ਉਹ।
ਹਾਂਜੀ। ਹਾਂਜੀ। ਅੱਛਾ।
ਤੇ ਜਦੋਂ ਮਹਾਰਾਜ ਜੀ ਦੇ ਦਰਸ਼ਨ ਉਹਨੂੰ ਕਰਾਏ ਗਏ, ਜਿੱਥੇ ਨਿਸ਼ਾਨ ਸਾਹਿਬ ਬਣਿਆ, ਉੱਥੇ ਹੀ ਗੁਰੂ ਗੋਬਿੰਦ ਸਿੰਘ ਬੈਠੇ ਸਨ ਬਾਲ ਅਵਸਥਾ ਵਿੱਚ। ਉਸੇ ਜਗ੍ਹਾ ਮਹਾਰਾਜ ਨੇ ਦੋ ਕੁੱਜੀਆਂ ਦੇ ਉੱਤੇ ਹੱਥ ਰੱਖਿਆ ਔਰ ਉਸੇ ਹੀ ਜਗ੍ਹਾ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਦਰਸ਼ਨ ਦਿੱਤੇ।
ਅੱਛਾ ਜੀ।
ਔਰ ਖਾਸ ਕਰਕੇ ਸੰਗਤਾਂ ਜਿਹੜੀਆਂ ਯਾਤਰਾ ਕਰਦੀਆਂ, ਉਹ ਇਹ ਗੱਲ ਦਾ ਧਿਆਨ ਰੱਖਣ ਵੀ ਜਿੱਥੇ ਬੈਠ ਕੇ ਨਿਸ਼ਾਨ ਸਾਹਿਬ ਦੇ ਸਾਹਮਣੇ ਮਹਾਰਾਜ ਨੇ ਨਿਸ਼ਾਨ ਸਾਹਿਬ ਵਾਲੀ ਜਗ੍ਹਾ ਦਰਸ਼ਨ ਦਿੱਤੇ, ਉਹਦੇ ਸਾਹਮਣੇ ਇੱਕ ਡਿਉਢੀ ਬਣੀ ਹੈ, ਉਹੀ ਗੁਰੂ ਸਾਹਿਬ ਜੀ ਦੇ ਘਰ ਦਾ ਪੁਰਾਣਾ ਗੇਟ ਸੀ।
ਅੱਛਾ ਜੀ।
ਜੋ ਕਿ ਹੁਣ ਬਹੁਤ ਘੱਟ ਸੰਗਤਾਂ ਜਾਣਦੀਆਂ। ਔਰ ਇਹ ਗੱਲ ਸੰਗਤ ਨੂੰ ਬੜੀ ਜਾਣ ਕੇ ਹੈਰਾਨੀ ਹੋਏਗੀ, ਅੱਜ ਵੀ ਜੇ ਉਸ ਡਿਉਢੀ ਵਿੱਚੋਂ ਨਿਕਲੀਏ, ਨਿਸ਼ਾਨ ਸਾਹਿਬ ਤੱਕ ਮੱਥਾ ਟੇਕੀਏ, ਤੇ ਅੱਜ ਵੀ ਮਹਿਸੂਸ ਕਰਨ ਵਾਲੀ ਸੰਗਤਾਂ ਨੂੰ ਮਹਾਰਾਜ ਦੇ ਦਰਸ਼ਨ ਹੁੰਦੇ ਆ। ਤਾਂ ਉੱਥੇ ਜਿਹੜੇ ਦਰਸ਼ਨ ਕਰਦੇ ਆ, ਉੱਥੇ ਜ਼ਰੂਰ ਹਾਜ਼ਰੀ ਭਰਦੇ ਆ।
ਬਾਬਾ ਜੀ, ਇੱਕ ਨਾ ਸਾਡੇ 'ਚ ਸਾਰਿਆਂ 'ਚ ਇੱਕ ਕਨਫਿਊਜ਼ਨ ਆ ਵੀ ਇੱਕ ਤਾਂ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆ ਰਿਹਾ ਤੇ ਇੱਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆ ਰਿਹਾ, ਤੇ ਹੁਣ ਕੀ ਮਨਾਈਏ ਅਸੀਂ?
ਜਿਸ ਤਰ੍ਹਾਂ ਸਾਲ 2025 ਦੇ 28 ਦਸੰਬਰ ਨੂੰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਹੈ।
ਹਾਂਜੀ।
ਤੇ ਜੇ ਅਸੀਂ ਇਸੇ ਹੀ ਡੇਟ ਨੂੰ ਦੇਖੀਏ, ਜੋ 12, 13, 14 ਪੋਹ ਦਾ ਇਹ ਦਿਨ ਬਣਦਾ।
ਹਾਂਜੀ, ਅੱਛਾ ਜੀ।
ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਸੂਬਾ ਸਰਹੰਦ ਵੱਲੋਂ ਚਿਣਿਆ ਗਿਆ ਔਰ ਸ਼ਹੀਦੀਆਂ ਸਾਹਿਬਜ਼ਾਦਿਆਂ ਨੇ ਪਾਈਆਂ, ਮਾਤਾ ਜੀ ਵੀ ਸ਼ਹੀਦੀ ਪਾਉਂਦੇ ਆ।
ਹਾਂਜੀ।
ਹੁਣ ਇਹ ਦੋਨੇ ਪੁਰਬ ਇਕੱਠੇ ਆ ਰਹੇ ਆ ਤੇ ਕਈ ਸੰਗਤਾਂ ਬੜਾ ਕਹਿੰਦੀਆਂ ਵੀ ਹੁਣ ਗੁਰਪੁਰਬ ਮਨਾਈਏ ਜਾਂ ਸ਼ਹੀਦੀ ਦਿਹਾੜਾ ਮਨਾਈਏ।
ਹਾਂਜੀ।
ਪਹਿਲੀ ਗੱਲ, ਮੈਂ ਤਾਂ ਇਹਨਾਂ ਨੂੰ ਬਹੁਤ ਹੀ ਵੱਡੀ ਕਨਫਿਊਜ਼ਨ ਕੋਈ ਸਮਝਦਾ ਨਹੀਂ, ਕਿਉਂਕਿ ਸਾਨੂੰ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਕੀ ਹੁਕਮ ਹੈ? ਕੀਰਤਨ ਸੁਣੋ, ਕਥਾ ਸੁਣੋ, ਸੇਵਾ ਕਰੋ। ਜੇ ਸ਼ਹੀਦੀ ਦਿਹਾੜਾ ਹੈ ਤੇ ਉਹਦੇ ਵਿੱਚ ਵੀ ਮਹਾਰਾਜ ਕਹਿੰਦੇ ਕਥਾ ਸੁਣੋ, ਕੀਰਤਨ ਸੁਣੋ ਤੇ ਸੇਵਾ ਕਰੋ। ਤੇ ਉਹਦੇ ਵਿੱਚ ਵੀ ਮਹਾਰਾਜ ਨੇ ਤਿੰਨੇ ਹੁਕਮ। ਹੁਣ ਜੇ ਦੋਹੇ ਪੁਰਬ ਆ ਰਹੇ ਹੈ ਤੇ ਦੋਹੇ ਇੱਕੋ ਤਰੀਕੇ ਨਾਲ ਮਨਾਉਣ ਦਾ ਹੁਕਮ ਹੈਗਾ।
ਹਾਂਜੀ।
ਇਹ ਤਾਂ ਹੈ ਨਹੀਂ ਵੀ ਤੁਸੀਂ ਢੋਲ ਵਜਾਓ, ਭੰਗੜੇ ਪਾਓ। ਜ਼ਿਆਦਾ ਪ੍ਰਕਾਸ਼ ਦਿਹਾੜੇ ਤੇ ਆਪਾਂ ਉੱਚੀ ਉੱਚੀ ਢੋਲ ਵਜਾ ਕੇ ਭੰਗੜੇ ਪਾਉਂਦੇ, ਡੀਜੇ ਲਾਉਂਦੇ ਆ, ਤਾਂ ਤਾਂ ਫਿਰ ਗੱਲ ਹੈਗੀ ਆ। ਜਦੋਂ ਸਾਨੂੰ ਹੁਕਮ ਹੀ ਮਹਾਰਾਜ ਨੇ ਕਿਹਾ ਵੀ ਸੁੱਖ ਦੁੱਖ ਬਰਾਬਰ ਹੈ, ਜੰਮਣ ਮਰਨ ਬਰਾਬਰ ਹੈ, ਪ੍ਰਕਾਸ਼ ਤੇ ਸ਼ਹੀਦੀ ਬਰਾਬਰ ਹੈ, ਤੇ ਇਸ ਲਈ ਸਾਨੂੰ ਦੁਵਿਧਾ ਨਹੀਂ।
ਹਾਂਜੀ,
ਇਹ ਸ਼ਹੀਦੀ ਪੁਰਬ ਵੀ ਚੜ੍ਹਦੀ ਕਲਾ 'ਚ ਮਨਾਉਣੇ ਚਾਹੀਦੇ ਆ ਤੇ ਪ੍ਰਕਾਸ਼ ਪੁਰਬ ਵੀ ਚੜ੍ਹਦੀ ਕਲਾ ਵਿੱਚ ਸੇਵਾ ਕਰਕੇ, ਸਿਮਰਨ ਕਰਕੇ ਔਰ ਸੰਗਤ ਕਰਕੇ, ਨਾਮ ਜਪ ਕੇ ਮਨਾਉਣੇ ਚਾਹੀਦੇ ਆ। ਤੇ ਜਿਹੜਾ ਫਾਲਤੂ ਖਰਚੇ ਕਰਦੇ ਆ, ਦਿਖਾਵਾ ਕਰਦੇ ਆ, ਉਹ ਭਾਵੇਂ ਸ਼ਹੀਦੀ ਦਿਹਾੜਿਆਂ ਤੇ ਆ ਜਾਂ ਪ੍ਰਕਾਸ਼ ਦਿਹਾੜਿਆਂ ਤੇ, ਉਹ ਸਾਨੂੰ ਨਹੀਂ ਕਰਨਾ ਚਾਹੀਦਾ। ਤੇ ਦੋਨੇ ਪੁਰਬ ਇਕੱਠੇ ਮਨਾਏ ਜਾ ਸਕਦੇ ਆ।
ਠੀਕ ਹੈ ਜੀ। ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਤੁਸੀਂ ਸਾਨੂੰ ਪਟਨਾ ਸਾਹਿਬ ਬਾਰੇ ਦੱਸਿਆ, ਗੁਰੂ ਸਾਹਿਬ ਬਾਰੇ ਦੱਸਿਆ, ਤੇ ਕਈ ਸੰਗਤਾਂ ਨੂੰ ਪਤਾ ਵੀ ਨਹੀਂ ਸੀਗਾ ਇੰਨਾ ਕੁਝ ਪਟਨਾ ਸਾਹਿਬ ਬਾਰੇ।
ਅਸੀਂ ਤੁਹਾਡੇ ਵਾਸਤੇ ਪ੍ਰਸ਼ਾਦ ਵੀ ਲਿਆਂਦਾ ਹੈ, ਤੇ ਪ੍ਰਸ਼ਾਦ ਆਪ ਜੀ ਪਟਨਾ ਸਾਹਿਬ ਤੋਂ ਮਹਾਰਾਜ, ਇੱਕ ਦਸਤਾਰ ਆਪ ਜੀ ਵਾਸਤੇ ਤੇ ਮਹਾਰਾਜ।
ਠੀਕ ਹੈ ਜੀ, ਧੰਨਵਾਦ ਆਪ ਜੀ ਦਾ ਸਾਨੂੰ ਦਰਸ਼ਨ ਦਿੱਤੇ।
ਇੱਕ ਵਾਰੀ ਫੇਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੇਰੀ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਵੀਰ, ਭੈਣ, ਮਾਤਾਵਾਂ, ਬਜ਼ੁਰਗਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਥੱਲੇ ਕਮੈਂਟ ਜ਼ਰੂਰ ਕਰਨਾ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਤੇ ਮਿਲਦਾ ਤੁਹਾਨੂੰ ਅਗਲੀ ਵੀਡੀਓ 'ਚ। ਜੇ ਤੁਸੀਂ ਮੇਰਾ ਚੈਨਲ Pritpal Singh Jhajj ਵਲੌਗਸ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰਾ ਚੈਨਲ ਪਲੀਜ਼ ਸਬਸਕ੍ਰਾਈਬ ਕਰੋ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।